ਸੋਹਣ ਸਿੰਘ ਸਾਬਕਾ ਸਰਪੰਚ ਅਤੇ ਮਾਤਾ ਠਾਕੁਰ ਕੌਰ ਦੀ ਯਾਦ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਪਿੰਡ ਕੋਲੀਆਂਵਾਲ ਦੇ ਗੁਰਦੁਆਰਾ ਸਾਹਿਬ ਵਿਖੇ ਲਗਾਇਆ ਗਿਆ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਮੁੱਖ ਪ੍ਰਬੰਧਕ ਕੁਲਵੰਤ ਸਿੰਘ ਸ਼ਾਹ ਨੇ ਦੱਸਿਆ ਕਿ ਕੈਂਪ ਦੌਰਾਨ ਥਿੰਦ ਹਸਪਤਾਲ ਦੇ ਮਾਹਰ ਡਾਕਟਰ ਪਰਮਿੰਦਰ ਸਿੰਘ ਥਿੰਦ ਅਤੇ ਡਾਕਟਰ ਵਰੁਣ ਸ਼ਰਮਾ ਆਪਣੀ ਟੀਮ ਦੇ ਨਾਲ ਨੌਂ ਸੌ ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਉਹਨਾਂ ਵੱਲੋਂ ਕੀਤਾ ਗਿਆ। ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਲੋੜਵੰਦ ਮਰੀਜ਼ਾਂ ਨੂੰ ਫ੍ਰੀ ਲੈਂਸ ਪਾਉਣ ਵਾਸਤੇ ਵੀ ਚੁਣਿਆ ਗਿਆ। ਕੈਂਪ ਦਾ ਉਦਘਾਟਨ ਕਾਰ ਸੇਵਾ ਖਡੂਰ ਸਾਹਿਬ ਵਾਲੇ ਮਹਾਂਪੁਰਖਾਂ ਅਤੇ ਵਿਧਾਇਕ ਹਲਕਾ ਨਕੋਦਰ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਕੀਤਾ ਗਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਜੋ ਕੈਂਪ ਆ, ਇਹ ਦੋ ਹਜ਼ਾਰ ਤਿੰਨ ਤੋਂ ਅਸੀਂ ਲਗਾਤਾਰ ਚਾਲੂ ਕਰ ਰਹੇ ਹਾਂ ਤੇ ਇਹਦੇ ਵਿੱਚ ਅਸੀਂ ਹਰ ਸਾਲ ਅੱਖਾਂ ਦਾ ਫ੍ਰੀ ਕੈਂਪ ਲਗਾਉਂਦੇ ਆ, ਲੈਂਜ ਵੀ ਪਾਉਂਦੇ ਆ, ਚੈੱਕਅਪ ਵੀ ਫ੍ਰੀ ਹੁੰਦੀ ਹੈ। ਤੇ ਇਹਦੇ ਵਿੱਚ ਜਿੰਨੇ ਵੀ ਲੋੜਵੰਦ ਵੀਰ ਆ ਔਰ ਭੈਣਾਂ ਔਰ ਹਰ ਇੱਕ ਇਲਾਕੇ ਦੇ ਅਸੀਂ ਪਿੰਡ ਪਿੰਡ ਵਿੱਚ ਜਾ ਕੇ ਅਨਾਉਂਸਮੈਂਟ ਕਰਵਾ ਦਈਦੀ ਆ ਵੀ ਉਹ ਆਣ ਕੇ ਇੱਥੇ ਆਪਣੇ ਅੱਖਾਂ ਚੈੱਕ ਕਰਾਉਣ ਔਰ ਇਹਦਾ ਕੈਂਪ ਦਾ ਫਾਇਦਾ ਲੈਣ।
ਸਰ, ਕੀ ਮੋਟਿਵ ਹੈਗਾ ਜੀ ਤੁਹਾਡਾ ਕਿ ਇਹ ਕੈਂਪ ਲਗਾਉਣ?
ਵੀ- ਕੋਈ ਮੋਟਿਵ ਤਾਂ ਕੋਈ ਨਹੀਂ, ਸਾਡੇ ਮਨ ਦੀ ਸ਼ਰਧਾ ਵੀ ਚੱਲ ਕੋਈ ਜਿਹੜਾ ਗਰੀਬ ਬੰਦਾ ਆਪਣੇ ਇਲਾਜ ਨਹੀਂ ਕਰਵਾ ਸਕਦਾ ਤੇ ਚਲੋ ਸਾਨੂੰ ਦਾਤੇ ਨੇ ਬਰਕਤ ਦਿੱਤੀ ਹੈ। ਅਸੀਂ ਚਾਹੁੰਦੇ ਹਾਂ ਵੀ ਕਿ ਜਿਹੜੇ ਵੀ ਕਿਸੇ ਦਾ ਪੁੰਨ ਦਾ ਕੰਮ ਆ, ਉਹ ਅੱਛੇ ਤਰੀਕੇ ਨਾਲ ਕੀਤਾ ਜਾ ਸਕੇ ਔਰ ਅੱਛੇ ਡਾਕਟਰ ਆਉਣ ਔਰ ਉਹਨਾਂ ਦੇ ਵਧੀਆ ਤਰੀਕੇ ਨਾਲ ਇਲਾਜ ਹੋ ਸਕੇ।
ਹਾਂ ਸਰ, ਕਿੰਨਾ ਕੁ ਸਮਾਜ ਦੇ ਲੋਕਾਂ ਨੂੰ, ਨੇੜੇ ਤੇੜੇ ਦੇ ਲੋਕਾਂ ਨੂੰ ਇਹਦਾ ਫਾਇਦਾ ਮਿਲਦਾ ਹੈ?
ਇਹ ਤਾਂ ਹੁਣ ਜੀ ਲੋਕਾਂ ਲੋਕੀ ਦੱਸ ਸਕਦੇ ਆ ਵੀ ਉਹਨਾਂ ਨੂੰ ਕਿੰਨਾ ਕੁ ਫਾਇਦਾ ਮਿਲਦਾ, ਵੀ ਹਰ ਸਾਲ ਸੱਤ ਤੋਂ ਲੈ ਕੇ ਨੌ ਸੌ ਬੰਦਾ ਆ ਜਾਂਦਾ ਇੱਥੇ। ਐਵਰੇਜ ਜਿਹੜੀ ਆ ਸਾਢੇ ਕੁ ਅੱਠ ਸੌ ਹੋ ਜਾਂਦੀ ਹੁੰਦੀ ਹੈ ਤੇ ਜਿਹਦੇ ਵਿੱਚੋਂ ਸੌ ਤੋਂ ਲੈ ਕੇ ਦੋ ਸੌ ਆਪਰੇਸ਼ਨ ਨਿਕਲਦਾ। ਤੇ ਇਹਦੇ ਵਿੱਚ ਲਾ ਲਓ ਕਹਿ ਲਓ ਵੀ ਸਾਡੇ ਵੀਹ ਪੱਚੀ ਆਪਰੇਸ਼ਨ ਤੇ ਇਹੋ ਜਿਹੇ ਬੰਦੇ ਹੋਏ ਆ ਵੀ ਜਿਨ੍ਹਾਂ ਨੂੰ ਦਸ ਦਸ ਸਾਲ, ਬਾਰਾਂ ਬਾਰਾਂ ਸਾਲ, ਨੌ ਨੌ ਸਾਲ, ਸੱਤ ਸੱਤ ਸਾਲ ਨਹੀਂ ਸੀ ਦਿਖਦਾ, ਉਹਨਾਂ ਨੂੰ ਵੀ ਡਾਕਟਰ ਸਾਹਿਬ ਉਹਨਾਂ ਦੀ ਮਿਹਰਬਾਨੀ ਨਾਲ ਜਾਂ ਉੱਪਰਲੇ ਦਾਤੇ ਦੀ ਮਿਹਰਬਾਨੀ ਨਾਲ ਉਹਨਾਂ ਨੂੰ ਨਿਗਾਹ ਵਾਪਸ ਆਈ।
ਸਰ, ਕਿੱਥੋਂ ਕਿੱਥੋਂ ਲੋਕ ਆਉਂਦੇ ਆ?
ਇਹ ਜੀ ਆਪਣੇ ਅਹ, ਜਿਹੜੇ ਲੋੜਵੰਦ ਆ, ਕਈ ਤੇ ਸੌ ਸੌ ਮੀਲ ਤੋਂ ਵੀ ਆ ਗਏ ਆ। ਗੁਰਦਾਸਪੁਰੋਂ ਦੋ ਬੰਦੇ ਆਏ ਆ, ਹੁਣ ਪੱਟੀ ਵੱਲੋਂ ਦੋ ਬੰਦੇ ਆਏ ਆ, ਆ ਇਸ ਤਰ੍ਹਾਂ ਮਸੀਹਾਂ ਵੱਲੋਂ ਆਏ ਆ ਬੰਦੇ। ਤੇ ਜਿਹੜੇ ਸਗੋਂ ਲਾਗਲੇ ਆ ਆਪਣੇ ਲੋਕਲ ਆਪਣੇ, ਉਹ ਹੁਣ ਨਹੀਂ ਆਉਣਾ, ਉਹਨਾਂ ਉਦੋਂ ਆਉਣਾ ਜਦੋਂ ਇਹ ਆਪਰੇਸ਼ਨ ਬੰਦ ਹੋ ਗਏ। ਫੇਰ ਕਹਿੰਦਾ ਵੀ ਸਾਨੂੰ ਪੈਸੇ ਦਿਓ, ਅਸੀਂ ਆਪੇ ਕਰਾਵਾਂਗੇ ਇਲਾਜ।
ਜਿਹਦੇ ਥੱਲੇ ਨੇਰਾ।
ਹਾਂ ਹਾਂ, ਤੇ ਉਹ ਫਿਰ
ਇਹ ਇਹ ਸਾਰਾ ਜਿਹੜਾ ਉਪਰਾਲਾ ਸ਼ਾਹ ਪਰਿਵਾਰ ਵੱਲੋਂ ਕੀਤਾ ਜਾਂਦਾ?
ਹਾਂਜੀ, ਇਹ ਸਾਡੀ ਫੈਮਿਲੀ ਵੱਲੋਂ ਹੀ ਆ ਜੀ। ਹਾਂਜੀ, ਤੇ ਬਾਕੀ ਉੱਦਾਂ ਨਗਰ ਨਿਵਾਸੀ ਸਾਡੇ ਨਾਲ ਹੈਲਪ ਕਰਦੇ, ਇੱਥੇ ਲੰਗਰ ਪਾਣੀ ਦੀ ਸੇਵਾ ਕਰਦੇ ਆ ਸਾਰੇ। ਹਾਂਜੀ।
ਤਾਂ ਕੀ ਮੈਸੇਜ ਤੁਹਾਡਾ ਕੀ ਹੈਗਾ
ਮੈਸੇਜ ਇਹੋ ਹੀ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਦੀ ਨਿਗਾਹ ਔਰ ਸਰੀਰ ਠੀਕ ਰੱਖੇ ਤੇ ਪਹਿਲੀ ਗੱਲ ਤਾਂ ਲੋੜ ਪਵੇ ਨਾ, ਚੱਲ ਜੇ ਲੋੜ ਪੈਂਦੀ ਹੈ, ਹਰ ਸਾਲ ਕੈਂਪ ਲਾਉਣੇ ਆ, ਉਹਦੇ ਜਾਣ ਕੇ ਚੈੱਕ ਕਰੋ ਤਾਂ ਆਪਣੇ ਫਾਇਦਾ ਲੈਣ।
ਸਰ, ਇਹ ਸੇਵਾ ਦੀ ਪ੍ਰੇਰਣਾ ਕਿੱਥੋਂ ਮਿਲੀ ਤੁਹਾਨੂੰ?
ਇਹ ਤਾਂ ਦਾਤਾ ਹੀ ਦੇਣ ਵਾਲਾ ਜੀ ਆਪਾਂ, ਬਾਕੀ ਸਾਡੇ ਬਲੱਡ 'ਚ ਹੀ ਆ, ਸਾਡੇ ਖਾਨਦਾਨ 'ਚ ਹੀ ਆ।
ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਕੋਲੀਆਂਵਾਲ ਵਿਖੇ ਆਏ ਹਾਂ, ਜਿੱਥੇ ਕੁਲਵੰਤ ਸਿੰਘ ਸ਼ਾਹ ਜੀ ਯੂ ਐਸ ਏ ਵਾਲੇ, ਇਹਨਾਂ ਦਾ ਸਮੁੱਚਾ ਪਰਿਵਾਰ ਅੱਖਾਂ ਦਾ ਕੈਂਪ ਲਗਵਾ ਰਿਹਾ ਹੈ। ਇਹ ਹਰ ਸਾਲ ਹੀ ਇਦਾਂ ਦੇ ਸਮਾਜਿਕ ਕੰਮ ਕਰਦੇ ਰਹਿੰਦੇ ਆ ਤੇ ਅੱਜ ਅਸੀਂ ਇਸ ਕੈਂਪ ਵਿੱਚ ਤਿੰਨ ਸੌ ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਕਰ ਚੁੱਕੇ ਹਾਂ, ਜਿਹਦੇ ਵਿੱਚੋਂ ਤਕਰੀਬਨ ਚਾਲੀ ਦੇ ਕਰੀਬ ਚਿੱਟੇ ਮੋਤੀਏ ਦੇ ਆਪਰੇਸ਼ਨਾਂ ਵਾਲੇ ਮਰੀਜ਼ ਦਾਖਲ ਕਰ ਲਏ ਨੇ। ਤੇ ਜ਼ਿਆਦਾਤਰ ਮਰੀਜ਼ ਉਹ ਆਉਂਦੇ ਆ ਕਿ ਜਿਹਨਾਂ ਨੂੰ ਚਿੱਟਾ ਮੋਤੀਆ ਹੁੰਦਾ ਪਰ ਅਵੇਅਰਨੈਸ ਨਹੀਂ ਹੁੰਦੀ। ਕਈ ਵਾਰੀ ਕੋਈ ਮਰੀਜ਼ ਆਉਂਦਾ, ਮੈਨੂੰ ਐਨਕ ਦੇ ਦਿਓ, ਮੇਰੀ ਨਜ਼ਰ ਘੱਟ ਹੈ, ਤਾਂ ਐਨਕ ਲਾ ਕੇ ਸ਼ਾਇਦ ਨਜ਼ਰ ਪੂਰੀ ਹੋ ਜਾਏ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਦੂਸਰਾ, ਉਹ ਮਰੀਜ਼ ਵੀ ਆਉਂਦੇ ਜਿਹਨਾਂ ਨੂੰ ਸ਼ੂਗਰ ਹੁੰਦੀ ਆ, ਪਰ ਸ਼ੂਗਰ ਕੰਟਰੋਲ ਨਾ ਕਰਨ ਕਰਕੇ ਪਿਛਲੇ ਅੱਖਾਂ ਦੇ ਪਰਦੇ ਖਰਾਬ ਹੋਏ ਹੁੰਦੇ ਆ। ਇਸ ਤਰ੍ਹਾਂ ਦੇ ਮਰੀਜ਼ ਵੀ ਆ ਰਹੇ ਆ। ਸੋ ਇਸ ਕੰਮ ਲਈ ਜਾਗਰੂਕਤਾ ਫੈਲਾਉਣ ਦੀ ਲੋੜ ਆ ਕਿ ਸਾਡਾ ਜੀਵਨ ਸ਼ੈਲੀ ਜਿਹੜੀ ਉਹ ਬਹੁਤ ਬਦਲ ਗਈ। ਪਹਿਲਾਂ ਅਸੀਂ ਹੱਥੀਂ ਕੰਮ ਕਰਦੇ ਸੀਗੇ, ਖਾਂਦੇ ਹੈਲਦੀ ਸੀਗੇ, ਘਰ ਦਾ ਖਾਣਾ ਖਾਂਦੇ ਸੀਗੇ ਤੇ ਕੰਮ ਕਰਦੇ ਆਪਦੇ ਹੱਥੀਂ। ਹੁਣ ਅਸੀਂ ਬਜ਼ਾਰੂ ਖਾਣਾ ਜ਼ਿਆਦਾ ਸ਼ੁਰੂ ਕਰ ਦਿੱਤਾ ਤੇ ਕੋਈ ਹਿਸਾਬ ਕਿਤਾਬ ਨਹੀਂ ਕਿੰਨੇ ਕੈਲੋਰੀਜ਼ ਖਾਂਦੇ ਆ। ਉਹਦੇ ਨਾਲ ਫਿਰ ਸਾਡੇ ਸਰੀਰ ਵਿੱਚ ਸ਼ੂਗਰ ਆਉਂਦੀ। ਸ਼ੂਗਰ ਦਾ ਸਭ ਤੋਂ ਪਹਿਲਾ ਅਸਰ ਅੱਖਾਂ ਤੇ ਆਉਂਦਾ ਹੈ।
ਤਾਂ ਸਰ, ਜਿਹੜਾ ਅ, ਆਪਾਂ ਦੇਖ ਸਕਦੇ ਹਾਂ ਕਿ ਜਿੱਦਾਂ ਪਿਛਲੇ ਦਿਨੀ ਧੂੰਆਂ ਸੀਗਾ, ਆਪਣੇ ਅ, ਵਾਤਾਵਰਨ ਦੇ ਵਿੱਚ ਖਰਾਬੀ ਸੀ, ਤਾਂ ਉਹਦਾ ਵੀ ਕੋਈ ਅੱਖਾਂ ਤੇ ਦੇਖ ਰਿਹਾ ਤੁਹਾਨੂੰ?
ਬਿਲਕੁਲ ਜੀ, ਜਦੋਂ ਧੂੰਆਂ ਹੁੰਦਾ, ਪੋਲੂਸ਼ਨ ਹੁੰਦਾ, ਉਹਦੇ ਨਾਲ ਕੀ ਅੱਖਾਂ 'ਚ ਅਲਰਜੀ ਜ਼ਿਆਦਾ ਹੋ ਜਾਂਦੀ, ਅੱਖਾਂ 'ਚ ਖਾਰਸ਼ ਸ਼ੁਰੂ ਹੋ ਜਾਂਦੀ, ਲਾਲੀ ਹੁੰਦੀ, ਪਾਣੀ ਵਗਣਾ ਸ਼ੁਰੂ ਹੋ ਜਾਂਦਾ ਵਾ। ਸੋ ਉਹਦੇ ਵਾਸਤੇ ਜਦੋਂ ਪੋਲੂਸ਼ਨ ਕੰਟਰੋਲ ਰਹੂ ਕਰਾਂਗੇ ਆਪਾਂ, ਹਵਾ ਸਾਫ਼ ਰੱਖਾਂਗੇ। ਦੇਖੋ, ਇਹ ਚੀਜ਼ਾਂ ਪਹਿਲਾਂ ਨਹੀਂ ਸੀ ਹੁੰਦੀਆਂ ਤੇ ਲੇਕਿਨ ਅੱਜ ਕੱਲ੍ਹ ਇਹ ਸਾਰੀਆਂ ਚੀਜ਼ਾਂ ਹੈ, ਕਿਉਂਕਿ ਗੱਡੀਆਂ ਦਾ ਧੂੰਆਂ ਵੀ ਬਹੁਤ, ਇੰਡਸਟਰੀਅਲ ਪੋਲੂਸ਼ਨ ਬਹੁਤ ਹੈ, ਭੱਠਿਆਂ ਦਾ ਪੋਲੂਸ਼ਨ ਹੈਗਾ ਵਾ ਤੇ ਵਿੱਚ ਪਰਾਲੀ ਦਾ ਵੀ ਐਡ ਆਨ ਹੋ ਜਾਂਦਾ। ਹਾਲਾਂਕਿ ਪਰਾਲੀ ਦਾ ਓਨਾ ਜ਼ਿਆਦਾ ਨਹੀਂ ਜਿੰਨਾ ਅ, ਪ੍ਰਚਾਰ ਕੀਤਾ ਜਾਂਦਾ ਹੈ, ਲੇਕਿਨ
ਸਰ, ਕੀ ਮੈਸੇਜ ਹੈਗਾ ਤੁਹਾਡਾ?
ਮੈਸੇਜ ਸਾਰਿਆਂ ਲਈ ਇਹੀ ਹੈ ਕਿ ਦੇਖੋ, ਅਸੀਂ ਹੁਣੇ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾ ਕੇ ਹਟੇ ਆ, ਉਹਨਾਂ ਨੇ ਇੰਨਾ ਵਧੀਆ ਮੈਸੇਜ ਦਿੱਤਾ ਸੀ, ਸਾਨੂੰ ਧਰਤੀ, ਹਵਾ ਤੇ ਪਾਣੀ ਨੂੰ ਸਾਫ਼ ਰੱਖਣਾ ਚਾਹੀਦਾ ਵਾ, ਕਿਰਤ ਕਰਨੀ ਚਾਹੀਦੀ ਆ, ਵੰਡ ਕੇ ਛਕਣਾ ਚਾਹੀਦਾ। ਔਰ ਉਸੇ ਅਸੂਲਾਂ ਦੇ ਅੱਗੇ ਇਹ ਸ਼ਾਹ ਜੀ ਦਾ ਪਰਿਵਾਰ ਸਾਰਾ ਇੱਕ ਕਿਰਤ ਕਰਨ ਚ, ਵੰਡ ਛਕਣ ਚ ਹੀ ਅੱਜ ਦਾ ਕੈਂਪ ਉਸੇ ਲੜੀ ਦਾ ਹਿੱਸਾ ਵਾ ਕਿ ਅਸੀਂ ਮੈਂ ਚਾਹੁੰਦਾ ਕਿ ਸਾਰੇ ਲੋਕ, ਇਹ ਨਹੀਂ ਵੀ ਸਿਰਫ ਸ਼ਾਹ ਜੀ ਤੇ ਆਪਾਂ ਲੋਡ ਪਾਈਏ, ਸਾਰੇ ਲੋਕ ਜਿਹੜੇ ਲੋਕ ਅਫੋਰਡ ਕਰ ਸਕਦੇ ਆ, ਉਹ ਬਜਾਏ ਕਿ ਆਪਾਂ ਕਿਸੇ ਦੇ ਦਸਵੰਧ ਵਿੱਚੋਂ ਜਾਂ ਕਿਰਤ ਦੀ ਵਿੱਚੋਂ ਹਿੱਸਾ ਲੈਣ ਦੀ ਖਾਤਰ ਆਪਾਂ ਜਿੰਨੇ ਵਿੱਚ ਇਸ 'ਚ ਯੋਗਦਾਨ ਪਾ ਸਕਦੇ, ਉਹ ਲੋਕ ਅੱਗੇ ਆਈਏ ਤਾਂ ਜੋ ਲੋੜਵੰਦ ਗਰੀਬਾਂ ਦੀ ਮਦਦ ਹੋ ਸਕੇ। ਗਰੀਬੀ ਬਹੁਤ ਹੈ, ਗਰੀਬੀ ਲੋਕ ਬਹੁਤ ਇਲਾਜ ਖਣੋਂ ਬੈਠੇ ਆ। ਮੇਰੇ ਕੋਲ ਹੁਣੇ ਮਾਤਾ ਜੀ ਆਏ, ਜਿਹਦੇ ਕੋਲ ਕੋਈ ਸਿੰਗਲ ਪੈਨੀ ਨਹੀਂ ਗਿਆ, ਦੋਨਾਂ ਅੱਖਾਂ 'ਚ ਚਿੱਟਾ ਮੋਤੀਆ, ਮੋਤੀਆ ਪੱਕ ਕੇ ਇੰਨਾ ਹੋ ਚੁੱਕਾ ਕਿ ਉਹਦੇ ਕੁਝ ਵੀ ਨਜ਼ਰ ਨਹੀਂ ਆਉਂਦਾ। ਅਸੀਂ ਆਪਰੇਸ਼ਨ ਕਰਾਂਗੇ, ਉਹਦੀ ਜਿੰਨੀ ਵੀ ਨਜ਼ਰ ਹੋਈ ਪਿੱਛੋਂ ਕੱਢਾਂਗੇ। ਸੋ ਸਾਰੇ ਲੋਕਾਂ ਨੂੰ ਇਸ ਪ੍ਰਤੀ ਉਪਰਾਲਾ ਹੰਭਲਾ ਕਰਨ ਦੀ ਲੋੜ ਹੈ।